ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਅੱਜ ਸਵੇਰੇ ਤੜਕੇ ਸਟੇਟ ਹਾਈਵੇ ਸੋਲਾਂ auckland ਦੇ ਵਿੱਚ ਇੱਥੇ ਲੱਗੀ ਅੱਗ ਦੇ ਕਾਰਨ ਇਸ ਦੇ ਇੱਕ ਹਿੱਸੇ ਨੂੰ ਬੰਦ ਕੀਤਾ ਗਿਆ। ਇਸ ਹੈਲਨਸਵਿਲ ਦੇ ਨਾਰਥ ਦੇ ਵਿੱਚ ਹਾਈਵੇ ਨੂੰ ਇਨਲੈਂਡ ਰੋਡ ਤੇ ਪੀਪੀਟੀਵਾਈ ਡਰਾਈਵ ਦੇ ਵਿਚਕਾਰ ਬੰਦ ਕੀਤਾ ਗਿਆ ਤੇ ਇਸ ਤੇ ਪਬਲਿਕ ਨੂੰ ਐਕਸੈਸ ਨਹੀਂ ਦਿੱਤਾ ਗਿਆ। ਦੱਸ ਜਾਂਦੇ ਕਿ ਅੱਗ ਇੰਨੀ ਭਿਆਨਕ ਸੀ ਕਿ ਇੱਥੇ ਦਰਜਨਾਂ ਫਾਇਰ ਫਾਈਟਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਫਾਇਰ ਤੇ ਐਮਰਜੈਂਸੀ ਦੇ ਮੁਤਾਬਿਕ ਉਹਨਾਂ ਨੂੰ ਸਵੇਰੇ ਤੜਕੇ ਤਿੰਨ ਵੱਜ ਕੇ ਪੈਂਤੀ ਮਿੰਟ ਦੇ ਕਰੀਬ ਇਸ ਅੱਗ ਦੇ ਬਾਰੇ ਜਾਣਕਾਰੀ ਮਿਲੀ, ਜਿਸ ਤੋਂ ਬਾਅਦ ਤੁਰੰਤ ਚਾਲੀ ਦੇ ਕਰੀਬ ਫਾਇਰ ਫਾਈਟਰ ਤੇ ਬਾਰਾਂ ਦੇ ਕਰੀਬ ਫਾਇਰ ਟਰੱਕ, ਟੈਂਕਰ ਤੇ ਇਸ ਸਮੇਂ ਹੈਲੀਕਾਪਟਰ ਵੀ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਇਸ ਇਹ ਅੱਗ ਇੰਨੀ ਕੁ ਖਤਰਨਾਕ ਸੀ ਕਿ ਇਸ ਦੇ ਨਜ਼ਦੀਕੀ ਇਲਾਕੇ ਨੂੰ ਵੀ ਖਾਲੀ ਕਰਵਾਇਆ ਗਿਆ। ਉਧਰ auckland ਟਰਾਂਸਪੋਰਟ ਦੇ ਮੁਤਾਬਿਕ ਇਸ ਰੋਡ ਦੇ ਉੱਤੇ ਸਥਿਤ ਬੱਸ ਸਟਾਪ ਨੂੰ ਵੀ ਬੰਦ ਕੀਤਾ ਗਿਆ ਤੇ ਇਸ ਰੂਟ ਤੇ ਜਾਣ ਵਾਲੀਆਂ ਬੱਸਾਂ ਨੂੰ ਕੈਂਸਲ ਕੀਤਾ ਗਿਆ। ਇਸ ਰੂਟ ਦੇ ਬੱਸ ਸਟਾਪ ਉਣੰਜਾ ਅਠਾਹਠ, ਉਣੰਜਾ ਚੁਹੱਤਰ ਤੇ ਉਣੰਜਾ ਪਚੱਤਰ ਨੂੰ ਫਿਲਹਾਲ ਬੰਦ ਹੀ ਰੱਖਿਆ ਗਿਆ। ਪੁਲਿਸ ਦੇ ਮੁਤਾਬਿਕ ਤੇ ਫਾਇਰ ਤੇ ਐਮਰਜੈਂਸੀ ਸਰਵਿਸਿਜ਼ ਇਸ ਅੱਗ ਦੇ ਲੱਗਣ ਦੇ ਕਾਰਨਾਂ ਦੀ ਵੀ ਜਾਂਚ ਕਰ ਰਹੇ ਨੇ ਤੇ ਇਸ ਨੂੰ ਬੁਝਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ।